ਸਤਿ ਕੀਆ ਤਉ ਦਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਯਾ ਸੱਜਣ ਸੱਚਾ ਪਾਤਸ਼ਾਹ ਸਿਖਸਾ ਹੋਲੇ ਸ਼ਾਹ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਦੇਸੋ ਸਤਨਾ ਸਰ ਜੀ ਤਨਾ ਸ੍ਰੀ ਮਹਲਾ ਪਹਿਲਾ ਛੰਤ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਤੀਰਥ ਨਾਉਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਤਰ ਗਿਆ ਰਹੇ ਤੀਰਥ ਨਾਉਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸੱਚਾ ਥਾਂ ਤੀਰਥ ਦਸਪੁਰਬ ਸਦਾ ਦਸਾਹਾਰਾ ਇਤਰਾ ਸੰਸਾਰ ਰੋਗੀ ਨਾ ਹੁੰਦਾਰੋ ਮੈਂ ਲਾਗੈ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਰਜਣਾ ਸਾਚ ਨਾਲ ਲਾਗੈ ਮੈਂ ਜਾਗ ਮਨ ਤਰ ਤਰ ਉਲਟ ਜੋਨਾ ਆਵਈ ਆਪਰ ਪਰ ਧਿਆਨੀ ਸੱਚ ਸੱਚ ਭਾਵੇ ਆਨੰਦ ਅਨੰਦ ਅਰਥ ਸਾਚਾ ਦੁਖ ਤਿਰਕ ਪਰ ਹਰੇ ਸਜ ਨਾਮ ਪਾਇਆ ਗੁਰਿ ਗਥਾ ਮਨ ਲਈ ਸਜਮਲੇ ਸੰਗਤ ਮੀਤਮਿ ਰਾਮ ਪੂਰਾ ਨਾਵਣ ਗਾਵੈ ਗਾਵਣ ਹਰਿ ਸੰਗਤ ਸੁਹਾਵਣ ਸਾਲਾ ਸੱਚੇ ਮਨ ਸਤਿਗੁਰ ਪੁੰਨ ਦਾਨ ਦਇਆ ਅਤੀ ਸੰਗ ਭਾਵੈ ਸਹਿ ਜਨਾਵੈ ਦੇਤਾ ਸੰਗ ਸਤ ਸਤੀ ਆਰਾਧ ਇਕ ਓਕਾਰ ਸੱਚਾ ਜਿਤ ਦੇ ਚਰ ਸਾਇਆ ਗਤ ਸੰਗ ਨੀਤਾ ਸੰਤ ਸੰਗਤ ਕੰਨ ਨਦ ਮੇਰ ਮਿਲਾਇਆ ਸਭ ਕੋ ਏਕ ਏਕ ਅੱਖੀਐ ਓ ਗੁਰਖ ਨੀਚ ਜਾਣ ਸਮਝਾ ਸਾਖੀਐ ਸੱਜ ਗੁਰ ਕੀ ਸਾਖੀ ਅੰਮ੍ਰਿਤ ਬਾਖੀ ਤਿਤਮਨ ਮਾਨਿਆ ਮੇਰਾ ਕੂਝ ਕਰ ਹੈ ਆਹ ਵਿਖਲਾਤੀ ਸ਼ਬਦ ਸੱਚਾ ਹੈ ਗੁਰ ਮੇਰਾ ਅੱਖਰ ਤੋੜਨ ਭਗਤ ਭੰਡਾਰੀ ਭਰਪੁਰ ਰਹਿਆ ਸੋਈ ਨਾਨਕ ਸਾਜ ਕਹੇ ਬੇਨੰਤੀ ਮਨ ਪਾਂਜ ਸੱਚ ਸੋਈ ਅੱਖਰ ਤੋੜ रहया सोई नानक भंडारी मन मन जय सच सोई वाहिगुरु जी का खालसा वाहिगुरु जी की फतेह